ਉਹ ਇਹ ਭਾਰਤ ਦੇ ਅੰਦਰ ਸਾਰੀਆਂ ਭਾਸ਼ਾ ਆਪਣੀ ਆਪਣੀ ਜਗ੍ਹਾ 'ਤੇ ਮਹੱਤਵ ਰੱਖਦੀਆਂ ਨੇ। ਕੋਈ ਇਹਦੇ ਵਿੱਚ ਕੰਟਰੋਵਰਸੀ ਨਹੀਂ ਬਣਨੀ ਚਾਹੀਦੀ, ਚਾਹੇ ਪੰਜਾਬ ਆ, ਚਾਹੇ ਹਰਿਆਣਾ, ਚਾਹੇ ਹਿਮਾਚਲ ਆ, ਕਿਉਂਕਿ ਸਾਡੇ ਪੰਜਾਬ ਤਾਂ ਗੁਰੂਆਂ ਪੀਰਾਂ ਦੀ ਧਰਤੀ ਆ। ਇੱਥੇ ਤਾਂ ਵੈਸੇ ਹੀ ਮਹਾਰਾਜ ਦੀ ਕਿਰਪਾ ਵਾ। ਜੇ ਕੋਈ ਇਹੋ ਜਿਹੀ ਗੱਲ ਪ੍ਰੋਬਲਮ ਦਿਖੂਗੀ, ਪ੍ਰਸ਼ਾਸਨ ਵੀ ਦੇਖੂਗਾ, ਅਸੀਂ ਵੀ ਕਹਾਂਗੇ। ਜੋ ਕੰਮ ਕਰਨ ਵਾਲਾ ਪੰਜਾਬ ਦੇ ਵਿੱਚ ਕਦੇ ਕੋਈ ਇਹੋ ਜਿਹੇ ਮਾਹੌਲ ਨੂੰ ਕਦੇ ਅਹਿਮੀਅਤ ਨਹੀਂ ਦਿੱਤੀ ਜਾਊਗੀ ਜਿਹਦੇ ਨਾਲ ਪੰਜਾਬ ਦਾ ਕੋਈ ਮਾਹੌਲ ਖਰਾਬ ਹੋਵੇ। ਸਰਕਾਰ ਅਗਰ ਪੰਜਾ ਪੰਜਾਬੀ ਨੂੰ ਅਹਿਮੀਅਤ ਦੇ ਰਹੀ ਹੈ ਤਾਂ ਸਾਡਾ ਪੰਜਾਬ ਆ, ਅਸੀਂ ਪੰਜਾਬੀ ਨੂੰ ਅਹਿਮੀਅਤ ਦੇਣੀ ਆ, ਅਸੀਂ ਪੰਜਾਬੀ ਆ। ਭਾਰਤ ਇੱਕ ਸਾਡਾ ਦੇਸ਼ ਆ। ਇਹ ਗੁਲਦਸਤੇ ਦੇ ਅੰਦਰ ਕਈ ਚਾਰ ਰੰਗ ਨੇ, ਹਿੰਦੂ, ਮੁਸਲਿਮ, ਸਿੱਖ, ਈਸਾਈ। ਇਹ ਗੁਲਦਸਤੇ ਦੀ ਤਰ੍ਹਾਂ ਅਸੀਂ ਇੱਕ ਦੂਜੇ ਦੇ ਵਿੱਚ ਰਹਿੰਦੇ ਹਾਂ। ਜੇ ਕੋਈ ਸਾਡੇ ਪੰਜਾਬ ਦੀ ਪੰਜਾਬੀ ਨੂੰ ਅਣਦੇਖਿਆ ਕਰਕੇ ਕੋਈ ਹੋਰ ਭਾਸ਼ਾ ਨੂੰ ਅੱਗੇ ਲਿਆਊਗਾ, ਉਹ ਕਦੇ ਨਹੀਂ ਪੰਜਾਬ ਦੇ ਅੰਦਰ ਵਰਤੋਂ ਹੋ ਸਕਦੀ। ਪਰ ਦੇਸ਼ ਜਿਹੜਾ ਵਾ ਉਹ ਗੁਲਦਸਤੇ ਦੀ ਤਰ੍ਹਾਂ ਚੱਲਣਾ ਚਾਹੀਦਾ। ਇਹ ਪੰਜਾਬ ਸਰਕਾਰ ਦੀ ਪਹਿਲੀਅਤ ਆ।
ਸਰ, ਜਿਹੜੇ ਸਾਬਕਾ ਵਿਧਾਇਕ ਨੇ, ਉਹਨਾਂ ਵੱਲੋਂ ਸਵਾਲ ਚੁੱਕੇ ਗਏ ਨੇ, ਕਹਿੰਦੇ ਕਹਿੰਦੇ ਵੀ ਜਦੋਂ ਸਾਡੇ ਵਾਰੀ ਕੈਪਟਨ ਅਮਰਿੰਦਰ ਸਿੰਘ ਤੁਸੀਂ ਅੰਗਰੇਜ਼ੀ ਬੋਲਦੇ ਸੀ, ਕਹਿੰਦੇ ਸਾਨੂੰ ਵੱਡੇ ਵੱਡੇ ਸਵਾਲ ਖੜੇ ਕਰੇ ਜਾਂਦੇ ਸੀ ਸਾਡੇ ਤੇ, ਪਰ ਹੁਣ ਪੰਜਾਬੀ ਮਾਂ ਬੋਲੀ ਨੂੰ ਅੰਗਰੇਜ਼ੀ।
ਨਹੀਂ, ਹੁਣ ਵੀ ਉਹਨਾਂ ਕੋਲ ਅੰਗਰੇਜ਼ੀ ਵਾਲਾ ਹੀ ਆ ਪ੍ਰਤਾਪ ਸਿੰਘ ਬਾਜਵਾ, ਓਪੋਜੀਸ਼ਨ ਲੀਡਰ। ਅੰਗਰੇਜ਼ੀ ਬੋਲਦੇ ਸੀਗੇ ਤੇ ਉਹ ਕਿਹੜਾ ਕੋਈ ਫ- ਫਾਰਸੀ ਉੱਧਰੋਂ ਬੋਲਦੇ ਸੀ। ਅੰਗਰੇਜ਼ੀ ਵੀ ਸਾਡੇ ਦੇਸ਼ ਦੀ ਅੰਦਰ ਚੱਲਦੀ ਆ, ਪਰ ਅਸੀਂ ਪੰਜਾਬ ਦੇ ਅੰਦਰ ਪਹਿਲਾਂ ਅਸੀਂ ਪੰਜਾਬੀਅਤ ਨੂੰ ਅਹਿਮੀਅਤ ਦਾਂਗੇ, ਪੰਜਾਬੀ ਨੂੰ ਅਹਿਮੀਅਤ ਦਾਂਗੇ, ਜੋ ਸਾਡਾ ਪਹਿਲਾ ਫਰਜ਼, ਧਰਮ ਤੇ ਕਰਮ ਬਣਦਾ। ਬਾਕੀ ਭਾਸ਼ਾ ਨੂੰ ਜੇ ਅਸੀਂ ਮਾਨ ਸਨਮਾਨ ਦਿੰਦੇ ਹਾਂ ਤਾਂ ਸਾਡੇ ਪੰਜਾਬੀਆਂ ਦਾ ਪਹਿਲਾ ਸਾਡੀ ਮਾਂ ਬੋਲੀ ਆ ਪੰਜਾਬੀ। ਅਸੀਂ ਪਹਿਲਾਂ ਆਪਣੀ ਮਾਂ ਦੀ ਭਾਸ਼ਾ ਨੂੰ ਇਸਤੇਮਾਲ ਕਰਾਂਗੇ, ਫਿਰ ਬਾਕੀ ਭਾਸ਼ਾ ਬਾਅਦ ਚ ਇਸਤੇਮਾਲ ਕਰਾਂਗੇ।
ਅ, ਜਦੋਂ ਕਾਂਗਰਸ ਪਾਰਟੀ ਸਰਕਾਰ ਸੀਗੀ ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਬਾਈ ਦੇ ਵਿੱਚ, ਅਕਸਰ ਵਿਧਾਨ ਸਭਾ ਦੇ ਵਿਧਾਨ ਸਭਾ ਤੋਂ ਬਾਹਰ ਜਿਹੜੀਆਂ ਗੱਲਾਂ ਹੁੰਦੀਆਂ ਸੀਗੀਆਂ, ਉਹ ਇਹ ਗੱਲ ਕਹਿੰਦੇ ਸੀਗੇ, ਕਿਉਂਕਿ ਉਦੋਂ ਮੁੱਖ ਮੰਤਰੀ ਸੀ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ, ਤੇ ਉਦੋਂ ਗੱਲ ਚੱਲਦੀ ਸੀ ਕਿ ਇਹ ਇੰਗਲਿਸ਼ ਜ਼ਿਆਦਾ ਬੋਲਦੇ ਆ ਜਾਂ ਕਾਂਗਰਸ ਦੇ ਵਿੱਚ ਇੰਗਲਿਸ਼ ਬੋਲਣ ਵਾਲੇ ਜ਼ਿਆਦਾ ਹੈ, ਤੇ ਅਸੀਂ ਪੰਜਾਬੀ ਭਾਸ਼ਾ ਨੂੰ ਅ, ਮਾਨ ਸਨਮਾਨ ਦਿੰਦੇ ਹਾਂ। ਪੰਜਾਬੀ ਭਾਸ਼ਾ ਸਾਡੀ ਮਾਂ ਸਮਾਨ ਹੈ ਔਰ ਜਦੋਂ ਅਸੀਂ ਤਾਕਤ ਚਾਹਾਂਗੇ ਤੇ ਅਸੀਂ ਹਰ ਜਿਹੜਾ ਸਰਕਾਰੀ ਦਸਤਾਵੇਜ਼ ਹੈ ਉਹ ਪੰਜਾਬੀ 'ਚ ਹੋਏਗਾ। ਤੇ ਅਗਰ ਅੱਜ ਇਹ ਜਿਹੜਾ ਹਿੰਦੀ 'ਚ ਲਿਖਿਆ ਜਾ ਰਿਹਾ, ਹਿੰਦੀ ਸਾਡੀ ਅ, ਦੇਸ਼ ਦੀ ਭਾਸ਼ਾ ਹੈ, ਸਾਡੀ ਮਾਤਰ ਭਾਸ਼ਾ ਹੈ, ਬਟ ਜਿਹੜੀ ਪੰਜਾਬੀ ਹੈ, ਕਿਉਂਕਿ ਅਸੀਂ ਪੰਜਾਬ ਦੇ ਰਹਿਣ ਵਾਲੇ ਹਾਂ, ਤੇ ਇਹ ਮੰਦਭਾਗੀ ਗੱਲ ਹੈ। ਔਰ ਇਹ ਜਿਹੜੀ ਇਹਨਾਂ ਦੀ ਕਥਨੀ ਤੇ ਕਰਨੀ ਜਿਹੜੀ ਹੈ, ਜਿਹੜੀ ਮੌਜੂਦਾ ਸਰਕਾਰ ਦੀ, ਉਹ 'ਚ ਜਿਹੜਾ ਫਰਕ ਹੈ, ਅੱਗੇ ਵੀ ਅਸੀਂ ਕਹਿੰਦੇ ਰਹੇ ਹਾਂ ਅਲੱਗ-ਅਲੱਗ ਸਟੇਜਾਂ ਤੇ, ਉਹ ਨਜ਼ਰ ਆ ਰਿਹਾ। ਸੋ ਅਸੀਂ ਇਹਦਾ ਡਟ ਕੇ ਵਿਰੋਧ ਵੀ ਕਰਦੇ ਹਾਂ ਤੇ ਜਿਹੜੀ ਲੈਂਗੁਏਜ ਹੈ ਪੰਜਾਬੀ ਹੋਣੀ ਚਾਹੀਦੀ।
ਸਰ, ਲੱਗਦਾ ਨਹੀਂ ਕਿ ਪੰਜਾਬ ਜਿਹੜਾ ਪੰਜਾਬੀ ਸੂਬਾ, ਜੇਕਰ ਲੁਧਿਆਣੇ ਦੀ ਗੱਲ ਕਰੀਏ ਤਾਂ ਦੁਕਾਨਦਾਰਾਂ ਨੂੰ ਜਿਹੜਾ ਇਹ ਗੱਲ ਕਹੀ ਗਈ ਸੀ ਕਿ ਜੇਕਰ ਪੰਜਾਬੀ ਨਹੀਂ ਲਿਖਦੇ ਤਾਂ ਚਲਾਨ ਜਿਹੜੇ ਕੱਟੇ ਜਾਣਗੇ, ਕੀ ਇਸ ਦੇ ਉੱਪਰ ਜਿਹੜੀ ਕਾਰਵਾਈ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ, ਕਿੱਦਾਂ ਦੀ ਕਾਰਵਾਈ ਜਿਹੜੀ ਮੰਗ ਕਰਦੇ ਹੋ?
ਦੇਖੋ, ਜਿਹੜੀ ਇਹ ਮੌਜੂਦਾ ਸਰਕਾਰ ਹੈ, ਇਹ ਬਣਾਉਟੀ ਦੀ ਸਰਕਾਰ ਹੈ। ਇਹਨਾਂ ਨੇ ਜੋ ਕਿਹਾ ਸੀ ਉਹ ਉਹਦੇ ਮੁਕਾਬਲੇ ਕੁਝ ਵੀ ਨਹੀਂ ਕੀਤਾ। ਇਹਨਾਂ ਨੇ ਉਦੋਂ ਗੱਲਾਂ ਕੀਤੀਆਂ ਸੀ ਕਿ ਅਸੀਂ ਵੀਆਈਪੀ ਸਿਕਿਉਰਿਟੀ ਨਹੀਂ ਲਵਾਂਗੇ। ਅੱਜ ਦਿੱਲੀ ਦੇ ਵਿੱਚ ਜਿਹੜੇ ਇਹਨਾਂ ਦੇ ਬੌਸ ਨੇ ਕੇਜਰੀਵਾਲ ਜੀ, ਉਹਨਾਂ ਦਾ ਜਿਹੜਾ ਘਰ ਹੈ ਉਹਨੂੰ ਮਿਊਜ਼ੀਅਮ ਬਣਾ ਕੇ ਲੋਕਾਂ ਨੂੰ ਦਿਖਾਇਆ ਜਾ ਰਿਹਾ, ਜਿਹਦੇ 'ਚ ਸਪਾ ਵੀ ਹੈ, ਔਰ ਅੱਜ ਤੱਕ ਕਿਸੇ ਚੀਫ ਮਿਨਿਸਟਰ ਦੇ ਵਿੱਚ ਘਰ ਦੇ ਵਿੱਚ ਸਪਾ ਨਹੀਂ ਬਣਿਆ, ਚਾਹੇ ਉਹ ਪ੍ਰਕਾਸ਼ ਸਿੰਘ ਬਾਦਲ ਰਹੇ ਹੈ, ਚਾਹੇ ਕੈਪਟਨ ਅਮਰਿੰਦਰ ਸਿੰਘ ਰਹੇ ਹੈ, ਤੇ ਚਾਹੇ ਉਹ ਪ੍ਰਤਾਪ ਸਿੰਘ ਕੈਰੋਂ ਰਹੇ ਹੈ, ਤੇ ਚਾਹੇ ਚੰਨੀ ਜੀ ਰਹੇ ਹੈ। ਸੋ ਇਹ ਜਿਹੜਾ ਲੈਂਗੁਏਜ ਵਾਲਾ ਇਸ਼ੂ ਹੈ, ਔਰ ਇਹਦੇ ਤੇ ਕਾਂਗਰਸ ਪਾਰਟੀ ਜਿਹੜੀ ਹੈ ਅਸੀਂ ਵਿਰੋਧ ਵੀ ਕਰਦੇ ਹਾਂ, ਔਰ ਸਾਡਾ ਇੱਕ ਹੀ ਕਾਰਿਆਕਰਤਾ, ਕਿਉਂਕਿ ਇਹ ਗੱਲ ਜਿਹੜੀ ਹੈ ਖਾਲੀ ਕਿਤਾਬਾਂ 'ਚ ਜਾਂ ਬੋਲਣ ਨਾਲ ਨਹੀਂ ਹੈ, ਇਹਨੂੰ ਇੰਪਲੀਮੈਂਟ ਹੋਣਾ ਚਾਹੀਦਾ। ਔਰ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਪੂਰੀ ਜਿਹੜੀ ਲੈਂਗੁਏਜ ਹੈ, ਈਵਨ ਜਿਹੜੀਆਂ ਤੁਹਾਡੀਆਂ ਲੈਟਰਸ ਹੈ ਉਹ ਵੀ ਪੰਜਾਬੀ 'ਚ ਹੋਣੀਆਂ ਚਾਹੀਦੀਆਂ, ਔਰ ਇਹ we are committed on that.